ਫੇਰੀ ਵਾਲੇ ਦੋ ਕਸ਼ਮੀਰੀਆਂ ਨੂੰ ਧਮਕਾਉਣ ਵਾਲੀ ਮਹਿਲਾ ਹਿਰਾਸਤ 'ਚ, ਸੁਜਾਨਪੁਰ ਪੁਲਿਸ ਨੇ ਕੀਤਾ ਡਿਟੇਨ। ਮਹਿਲਾ ਨੇ ਆਪਣੀ ਗਲਤੀ ਲਈ ਮੰਗੀ ਮਾਫੀ, ਕਸ਼ਮੀਰੀਆਂ ਨੂੰ ਕਿਹਾ ਸੀ ਬੋਲੋ ਜੈ ਸ਼੍ਰੀ ਰਾਮ, ਨਹੀਂ ਤਾਂ ਚੱਕੋ ਸਮਾਨ। ਚੰਡੀਗੜ੍ਹ 'ਚ ਰੈਪਰ ਬਾਦਸ਼ਾਹ ਦੇ ਕਲੱਬ ਦੇ ਬਾਹਰ ਧਮਾਕਾ, ਗੋਲਡੀ ਬਰਾੜ ਨੇ ਲਈ ਜ਼ਿੰਮੇਵਾਰੀ, ਪੋਸਟ ਕਰ ਲਿਖਿਆ ਬਾਦਸ਼ਾਹ ਨੇ ਨਹੀਂ ਸੁਣੀ ਫੋਨ ਦੀ ਘੰਟੀ ਤਾਂ ਸੁਣਾਇਆ ਧਮਾਕਾ। shabhu border ਨੂੰ ਖੋਲ੍ਹਣ ਦੀਆਂ ਤਿਆਰੀਆਂ, ਪੰਜਾਬ ਤੇ haryana police ਦੇ ਅਧਿਕਾਰੀਆਂ ਵਿਚਾਲੇ ਹੋਈ ਗੱਲਬਾਤ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਚਾਰ ਫੁੱਟ ਤੱਕ ਖੋਲ੍ਹਿਆ ਜਾ ਸਕਦਾ ਹੈ ਰਸਤਾ। ਡੱਲੇਵਾਲ ਦੀ ਥਾਂ ਕਿਸਾਨ ਆਗੂ sukhjit singh ਹਰਦੋ ਝੰਡੇ ਨੇ ਸ਼ੁਰੂ ਕੀਤੀ ਭੁੱਖ ਹੜਤਾਲ। ਕਿਸਾਨ ਆਗੂ sarwan singh ਪੰਧੇਰ ਬੋਲੇ, ਸਾਡਾ ਸੰਘਰਸ਼ ਰਹੇਗਾ ਜਾਰੀ। ਡੱਲੇਵਾਲ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ। ਜਗਜੀਤ ਸਿੰਘ ਡੱਲੇਵਾਲ ਨੇ ਪੁਲਿਸ ਹਿਰਾਸਤ 'ਚ ਸ਼ੁਰੂ ਕੀਤੀ ਭੁੱਖ ਹੜਤਾਲ। ਡੀਆਈਜੀ ਪਟਿਆਲਾ ਰੇਂਜ ਦਾ ਬਿਆਨ, ਡੱਲੇਵਾਲ ਨੂੰ ਲੁਧਿਆਣਾ ਦੇ ਡੀਐਮਸੀ ਕਰਵਾਇਆ ਗਿਆ ਹੈ ਦਾਖਲ। ਪਟਿਆਲਾ ਤੋਂ ਸ਼ੁਰੂ ਹੋਈ ਆਮ ਆਦਮੀ ਪਾਰਟੀ ਦੀ ਸ਼ੁਕਰਾਨਾ ਯਾਤਰਾ। ਅਮਨ ਅਰੋੜਾ ਤੇ ਸ਼ੈਰੀ ਕਲਸੀ ਨੇ ਕਾਲੀ ਮਾਤਾ ਮੰਦਿਰ 'ਚ ਸੀਸ ਨਿਵਾ ਕੇ ਸ਼ੁਰੂ ਕੀਤਾ ਮਾਰਚ। ਵੱਖ-ਵੱਖ ਸ਼ਹਿਰਾਂ ਤੋਂ ਹੁੰਦੇ ਹੋਏ ਯਾਤਰਾ ਪਹੁੰਚੇਗੀ ਅੰਮ੍ਰਿਤਸਰ। ਅੰਮ੍ਰਿਤਸਰ 'ਚ ਸਨੈਚਰ ਨੇ ਕਸਟਡੀ 'ਚੋਂ ਭੱਜਣ ਦੀ ਕੀਤੀ ਕੋਸ਼ਿਸ਼, ਪੁਲਿਸ ਕਰਮੀ ਦੀ ਰਾਈਫਲ ਨੂੰ ਪਾਇਆ ਹੱਥ, ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਇਆ ਸਨੈਚਰ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਕਸ਼ਮੀਰੀਆਂ ਨੂੰ ਧਮਕਾਉਣ ਵਾਲੀ ਇੱਕ ਖਬਰ ਤੋਂ। ਦਰਅਸਲ ਇੱਕ ਮਹਿਲਾ ਵੱਲੋਂ ਫੇਰੀ ਪਾਉਣ ਵਾਲੇ ਕਸ਼ਮੀਰੀਆਂ ਨੂੰ ਧਮਕਾਇਆ ਗਿਆ, ਜਿਸ ਤੋਂ ਬਾਅਦ ਸੁਜਾਨਪੁਰ ਪੁਲਿਸ ਨੇ ਇਸ ਮਹਿਲਾ ਨੂੰ ਡਿਟੇਨ ਕਰ ਲਿਆ। ਉਸ ਤੋਂ ਬਾਅਦ ਇਸ ਮਹਿਲਾ ਨੇ ਆਪਣੀ ਗਲਤੀ ਲਈ ਮਾਫੀ ਮੰਗੀ ਹੈ ਔਰ ਪੁਲਿਸ ਕੋਲ ਐਫ ਆਈ ਆਰ ਦਰਜ ਨਾ ਕਰਨ ਦੀ ਅਪੀਲ ਕੀਤੀ ਹੈ। ਦਰਅਸਲ ਦੋ ਫੇਰੀ ਵਾਲੇ ਕਸ਼ਮੀਰੀ ਆਏ ਹੋਏ ਸੀ। ਅੱਜਕੱਲ ਇਹ ਟ੍ਰੈਂਡ ਹੈ, ਅਕਸਰ ਜਦੋਂ ਸਰਦੀਆਂ ਦਾ ਮੌਸਮ ਹੁੰਦਾ ਤਾਂ ਉਸ ਵੇਲੇ ਜਿਹੜਾ ਹੈ ਉਹ ਕਸ਼ਮੀਰੀ ਆਉਂਦੇ ਨੇ। ਸਰਦੀਆਂ ਦਾ ਮੌਸਮ ਸ਼ੁਰੂ ਹੁੰਦੇ ਹੀ ਸ਼ਾਲ ਲੈ ਕੇ ਜਾਂ ਹੋਰ ਕੋਟੀਆਂ ਸਵੈਟਰ ਲੈ ਕੇ, ਇਹ ਬੜੇ ਸਾਲਾਂ ਤੋਂ ਆਮ ਪ੍ਰਚਲਨ ਹੈ, ਹਰ ਕਸਬੇ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਲੋਕ ਦੇਖਦੇ ਹੋਣਗੇ। ਤਾਂ ਸੁਜਾਨਪੁਰ ਦੇ ਵਿੱਚ ਦੋ ਫੇਰੀ ਵਾਲੇ ਕਸ਼ਮੀਰੀ ਆਏ ਸੀ, ਤਾਂ ਇਸ ਮਹਿਲਾ ਨੇ ਉਹਨਾਂ ਦਾ ਵਿਰੋਧ ਕੀਤਾ ਔਰ ਕਸ਼ਮੀਰੀਆਂ ਨੂੰ ਕਿਹਾ ਸੀ ਕਿ ਜੈ ਸ਼੍ਰੀ ਰਾਮ ਬੋਲੋ, ਨਹੀਂ ਤੇ ਆਪਣਾ ਸਮਾਨ ਚੱਕ ਲਓ। ਦੋ ਕਸ਼ਮੀਰੀ ਸ਼ਾਲ ਵੇਚਣ ਆਏ ਸੀ, ਜਿਸ ਦੌਰਾਨ ਮਹਿਲਾ ਨੇ ਉਹਨਾਂ ਨੂੰ ਇਹ ਗੱਲ ਕਹੀ। ਮਹਿਲਾ ਦਾ ਤਰਕ ਸੀ ਕਿ ਇੱਥੇ ਕਿਸੇ ਹੋਰ ਧਰਮ ਦੇ ਲੋਕਾਂ ਨੂੰ ਸਮਾਨ ਵੇਚਣ ਦੀ ਇਜਾਜ਼ਤ ਨਹੀਂ ਹੈ, ਜੇ ਫਿਰ ਵੀ ਉਹ ਆਪਣਾ ਸਮਾਨ ਵੇਚਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਜੈ ਸ਼੍ਰੀ ਰਾਮ ਕਹਿਣਾ ਪਏਗਾ। ਜਿਸ ਤੇ ਫੇਰੀ ਵਾਲੇ ਨੇ ਜਵਾਬ ਦਿੱਤਾ ਕਿ ਉਹ ਇੱਕ ਭਾਰਤੀ ਨੇ ਤੇ ਭਾਰਤ ਦੇ ਵਿੱਚ ਹੀ ਉਹ ਆਪਣਾ ਸਮਾਨ ਵੇਚ ਰਹੇ ਨੇ, ਇਸ ਕਰਕੇ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਬਾਅਦ ਦੇ ਵਿੱਚ ਮਹਿਲਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸ ਤੋਂ ਬਾਅਦ ਮਹਿਲਾ ਨੇ ਇਸ ਪੂਰੇ ਘਟਨਾਕ੍ਰਮ ਤੇ ਮਾਫੀ ਮੰਗ ਲਈ।
आना क्योंकि हम डरते हैं, हम अकेली रहती है औरतें, तो हम डरते हैं कोई मर्द हमारे घर में आए।
क्यों?
अब हो गया सब।
हाँ ठीक है जी, मेरे घर में आन आए आए हुए थे, मेरा नहीं ना आए हुए थे, तो मैंने क्या किया कि इनको बोला था कि हमारे घर में नहीं आना है आपने, क्योंकि हम डरते हैं, हम अकेली रहती है औरतें, तो हम डरते हैं कोई मर्द हमारे घर में आए, क्योंकि हम इनको जानते नहीं पहचानते नहीं है, तब तो हमें होता ही है।
आप अपना नाम बताओ, आप अपना।
मैंने इनको बोल दिया था, जाने अनजाने में मेरे से कुछ बोल गलती हुई होगी तो मैं उसके लिए माफ़ी मांगती हूँ।
हमारे धर्म के बारे में ना, हाँ, ये पता चला आपने आप आपने हमारे धर्म के बारे में बोल दिया।
कोई बात नहीं, इस धर मैं मैं इसके लिए, हाँ मैं इसके लिए ही आपसे माफ़ी मांगती हूँ, क्योंकि मैंने बोल अनजाने में बोल निकल गया था समीर में मेरे मुंह से।
हाँ जी, ये दो कश्मीरी शाल बेचने वाले थे, इधर भी हमारे धर्म कर लीजिए।
हाँ हाँ जी,
हाँ जी, आप आपने ये एक्सेप्ट कर लिया कि हमने गलती किया है।
हाँ जी, गलती की है।
जी हाँ मैडम।
ਤਾਂ ਇੱਕ ਵੀਡੀਓ ਤੁਹਾਨੂੰ ਉਹ ਵੀ ਸੁਣਾਉਣੇ ਹਾਂ ਜਿਸ ਦੇ ਵਿੱਚ ਇਹ ਮਹਿਲਾ ਇਹਨਾਂ ਫੇਰੀ ਵਾਲਿਆਂ ਨੂੰ ਬੋਲ ਰਹੀ ਸੀ। ਕੀ ਬੋਲ ਰਹੀ ਸੀ, ਉਹ ਵੀ ਸੁਣਦੇ ਹਾਂ।
और जो हमारे हिंदू हैं यहाँ के दुकानदार है, अपने इनसे ही सामान खरीदना, जब भी खरीदो तो इन्हीं से सामान खरीदना, और इनसे हमने क्यों लेना सामान? ये क्या हमारे को मुफ्त देंगे? और मुफ्त भी देंगे तो हम क्यों लेंगे, है ना? तो ऐसा है कि आप अपना सामान हमारे हिमाचल में तो मत ही लाओ, मैं तो यही बोलती हूँ आपको।
किन्ना बिका।
हाँ
मेरा एक रिक्वेस्ट है ना, हम भी हम भी हिंदुस्तान के रहने वाले, हम भी हिंदुस्तान।
हाँ, हिंदुस्तान के है ना, ठीक है मैं मानती, आप हिंदुस्तान है ना बाबा, तो आप एक बार जय श्री राम बोलो।
ਤਾਂ ਸਾਡੇ ਸਹਿਯੋਗੀ ਬਚਿੱਤਰ ਸ਼ਰਮਾ ਸਾਡੇ ਨਾਲ ਜੁੜੇ ਨੇ ਫੋਨ ਲਾਈਨ ਤੇ। ਬਚਿੱਤਰ, ਪੂਰਾ ਘਟਨਾਕ੍ਰਮ ਥੋੜਾ ਸਮਝਣਾ ਚਾਹਾਂਗੇ, ਕੀ ਹੋਇਆ ਸੀ, ਕਿਉਂ ਇਸ ਮਹਿਲਾ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਜੋ ਬਾਅਦ ਦੇ ਵਿੱਚ ਉਸ ਨੂੰ ਮਾਫੀ ਮੰਗਣੀ ਪਈ?
निश्चित तौर पर देखिए विजय, क्योंकि ये पूरे का पूरा मामला जो है वो संवेदनशील मामला है और जब भी इस तरह की वीडियोस वायरल होती है निश्चित तौर पर जो है उस पर कई तरह के सवाल उठते हैं।
ਹੂੰ ਹੂੰ
बीते कल की ये घटना है पूरी की पूरी, क्योंकि बीते कल ही ये जो वीडियो थी वो सामने आई थी और उसके बाद काफी जांच पड़ताल हुई। पहले तो हिमाचल प्रदेश की ही ये वीडियो लग रही थी और कहाँ की लग रही थी ये किसी को समझ नहीं आ रहा था और बावजूद इसके अब लोगों ने ये जानकर कि हमीरपुर और सुजानपुर की ये वीडियो हो सकती है और बीते कल जो है लगातार पूरे हमीरपुर और सुजानपुर में इस वीडियो की पड़ताल होती रही, लेकिन किसी को ये पता नहीं चला। लेकिन तुरंत बाद फिर जब इस वीडियो की सच्चाई सामने आई और ये बताया गया कि ये वीडियो कहीं और की नहीं बल्कि आलमपुर की है, तो फिर आलमपुर तक सीधे जो है बात आलमपुर तक पहुंची तो तुरंत यहाँ का जो पुलिस महकमा था विजय, वो हरकत में आया और उन तुरंत जो एसपी कांगड़ा है शालिनी अग्निहोत्री, उन्होंने अपने तुरंत आलमपुर के जो पुलिस स्टेशन के जो इंचार्ज हैं वहां पर उनको जो है इस पूरे मामले में रिपोर्ट तलब करने को कहा, रिपोर्ट लेने को कहा।
ਜੀ ਹੂੰ
तो उन्होंने जब इस मामले इस वीडियो के तथ्यों को खंगाला तो निश्चित तौर पर यह वीडियो जो है वो आलमपुर की ही निकली और उसके बाद आज खुद इस पूरे मामले पर कॉग्निजेंस लेते हुए एसपी शालिनी अग्निहोत्री ने जो है और इस मामले की संगीनता को समझते हुए जो है तुरंत अपने जो वहां आलमपुर पुलिस चौकी के जो इंचार्ज हैं उनको इन दोनों पक्षों को बुलाने को कहा। और इस दौरान जब ये दोनों पक्ष वहां पर पहुंचे और जैसा कि अभी हमने अपने दर्शकों को ये वीडियो सुनाई है, पहले वाली भी और जो आज की वीडियो है वो दोनों सुनाई गई है, तो दोनों में ही ये दोनों पक्ष नजर आ रहे हैं।
हम्म ठीक है।
पहली वीडियो में तो निश्चित तौर पर जो महिला कह रही है वो पूरी तरह से कहीं ना कहीं हमारे सांप्रदायिक सौहार्द पर एक तरह से बट्टा लगाती हुई नजर आ रही है। लेकिन दूसरी तरफ उन्होंने एक जो दूसरी वीडियो अब वायरल हो रही है या दूसरी वीडियो सामने आई है उसमें उन्होंने जो है वो अब माफी मांगी है। उन्होंने कहा कि उनसे गलती हुई है इसलिए क्योंकि वो इकलौती महिला है, अकेली महिला है और इस तरह से बहुत सारी महिलाएं हैं जो घरों में अकेली रहती, तो इस तरह से नहीं आना चाहिए। लेकिन तीसरा पक्ष जो है वो शालिनी अग्निहोत्री का है, एस पी का है।
हम्म
उन्होंने इस पूरे मामले को समझा है, समझने के बाद उन्होंने तुरंत इस पर एक कड़ा संज्ञान लिया है। उन्होंने जो है तुरंत जो संवैधानिक संस्था के तहत ये जो महिला है, कहा जा रहा है कि ये वी डी सी महिला है वहां की, इस इलाके की और एक जिम्मेदार ओहदेदार है ये, तो उन उस संस्था को भी लिखा गया है कि उस संस्था में अगर इस तरह के प्रतिनिधि होंगे, जनप्रतिनिधि होंगे, तो उससे समाज का भला नहीं हो सकता है, तो वो बनती कार्रवाई जो है वो कर सकते हैं।
हम्म हम्म
और दूसरा ये कि पुलिस अपने स्तर पर जो है वो कार्रवाई करेगी। हालांकि अगर एक बात यहाँ पर ध्यान से देखें विजय, तो इनकी ओर से माफी मांग ली गई है, इन्होंने बाकायदा सार्वजनिक तरीके से माफी मांगी है, उन्होंने कहा है कि उनसे गलती हुई है।
हम्म हम्म
लेकिन हाँ, अब देखना बड़ा लाजमी रहने वाला है कि उन्होंने माफी तो मांग ली है, लेकिन क्या इस माफी ही से ही इतिश्री कर ली जाएगी या फिर आगे भी कुछ देख देखा जाएगा इस पूरे मामले में। विजय
तो बचित्तर, ये पूरी कार्रवाई पुलिस स्टेशन में हुई है? ये जो महिला का वीडियो है माफी मांगने का, ये पुलिस स्टेशन का है?
बिल्कुल, देखिए, क्योंकि आज दोनों पक्षों को जो है पुलिस ने ये समझने के लिए पुलिस चौकी में बुलाया था कि आखिरकार वजह क्या रही, क्यों इस तरह का मामला सामने आया और इसके पीछे की वजह क्या थी।
हम्म हम्म
तो तुम दोनों ही तथ्यों को समझा है, समझने के बाद जो है पुलिस को जो लगा वो बनती कार्रवाई पुलिस की ओर से की गई है।
हम्म
लेकिन हाँ, उस दौरान क्योंकि ये महिला को अपनी गलती का एहसास हुआ है और निश्चित तौर पर हुआ है, और उसके बाद उन्होंने जो है वो सार्वजनिक तरीके से वहां पर माफी मांगी और ये पूरी की पूरी वीडियो जो है वो पुलिस चौकी की ही है।
ਹੂੰ ਠੀਕ ਹੈ ਬਚਿੱਤਰ, ਸ਼ੁਕਰੀਆ, ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ।
विजय।
ਤਾਂ ਇਹ ਸੁਜਾਨਪੁਰ ਦਾ, ਹਿਮਾਚਲ ਦੇ ਹਿਮਾਚਲ ਦਾ ਇਹ ਵੀਡੀਓ ਹੈ। ਹਿਮਾਚਲ ਦਾ ਇਹ ਵੀਡੀਓ ਕੱਲ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇਹ ਮਹਿਲਾ ਇਹਨਾਂ ਜਿਹੜੇ ਕਸ਼ਮੀਰੀ ਨੇ ਫੇਰੀ ਵਾਲੇ, ਜੋ ਘਰ ਘਰ ਜਾ ਕੇ ਸਵੈਟਰ ਸ਼ਾਲ ਵੇਚਦੇ ਨੇ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਤੁਸੀਂ ਇੱਥੇ ਆਪਣਾ ਕਾਰੋਬਾਰ ਨਹੀਂ ਕਰ ਸਕਦੇ ਜਾਂ ਆਪਣਾ ਸਮਾਨ ਨਹੀਂ ਵੇਚ ਸਕਦੇ। ਤਾਂ ਉਸ ਤੇ ਆਬਜੈਕਸ਼ਨ ਕੀਤਾ ਗਿਆ ਔਰ ਉਹਨਾਂ ਵੱਲੋਂ ਇਹ ਜਿਹੜੀ ਵੀਡੀਓ ਸੀ ਇਹ ਪੁਲਿਸ ਨੂੰ ਦਿੱਤੀ ਗਈ ਔਰ ਪੁਲਿਸ ਦੇ ਕੋਲ ਜਦੋਂ ਇਹ ਵੀਡੀਓ ਪਹੁੰਚੀ ਤਾਂ ਪੁਲਿਸ ਨੇ ਦੋਨਾਂ ਪੱਖਾਂ ਨੂੰ ਸੱਦਿਆ ਔਰ ਦੋਨਾਂ ਪੱਖਾਂ ਨੂੰ ਸੱਦਣ ਤੋਂ ਬਾਅਦ ਫਿਰ ਜਦੋਂ ਪੁਲਿਸ ਨੂੰ ਗੱਲਬਾਤ ਸਮਝ ਆਈ ਤਾਂ ਉਹਨਾਂ ਨੇ ਫਿਰ ਇਸ ਇਸ ਮਹਿਲਾ ਨੂੰ ਉੱਥੇ ਬੁਲਾਇਆ ਔਰ ਇਸ ਮਹਿਲਾ ਨੇ ਮਾਫੀ ਮੰਗ ਲਈ, ਜਿਸ ਤੋਂ ਬਾਅਦ ਫਿਲਹਾਲ ਇਹ ਜਾਣਕਾਰੀ ਹੈ ਕਿ ਪੁਲਿਸ ਨੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ, ਇਸ ਮਾਮਲੇ ਨੂੰ ਨਿਪਟਾ ਦਿੱਤਾ ਗਿਆ।
ਤੇ ਗੱਲ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਦੀ, ਜਿਨ੍ਹਾਂ ਦੀ ਥਾਂ ਤੇ ਹੁਣ sukhjit singh ਹਰਦੋ ਝੰਡੇ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਰਕਾਰ ਨੂੰ ਜਗਾਉਣ ਦੇ ਲਈ ਅਸੀਂ ਸ਼ਹਾਦਤ ਦੇਣ ਨੂੰ ਤਿਆਰ ਹਾਂ। ਸਾਬਕਾ ਫੌਜੀ ਨੇ sukhjit singh ਹਰਦੋ ਝੰਡੇ ਔਰ ਕਿਸਾਨ ਲੀਡਰ ਇਸ ਮੌਕੇ ਬੋਲੇ ਕਿ ਸਾਡਾ ਸੰਘਰਸ਼ ਜਾਰੀ ਰਹੇਗਾ ਔਰ ਅਸੀਂ ਹਰ ਹਾਲਤ 'ਚ ਦਿੱਲੀ ਵੱਲ ਵਧਾਂਗੇ। ਡੱਲੇਵਾਲ ਨੂੰ ਦੱਸ ਦਈਏ ਕਿ ਤੜਕਸਾਰ ਕਰੀਬ ਪੌਣੇ ਤਿੰਨ ਵਜੇ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ। ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ ਲੁਧਿਆਣਾ ਔਰ ਉਸ ਤੋਂ ਬਾਅਦ ਉਹਨਾਂ ਦੀ ਥਾਂ ਤੇ ਜਿਹੜੇ ਦੂਸਰੇ ਆਗੂ ਨੇ sukhjit singh, ਉਹ ਮਰਨ ਵਰਤ ਤੇ ਬੈਠ ਗਏ।
अपने समाज के लोगों के लिए, उनको उनके हक दिलाने के लिए अपने आप को न्यौछावर कर रहा हूं। और मेरी तरह मेरी तरह मेरे पीछे और भी नेतागण जो किसान आगू वो बैठे हुए हैं। जैसे मेरे श्वास खत्म होंगे तो दूसरा आगू मरण पे बैठेगा। ये सिलसिला तब तक चलता रहेगा जब तक सरकार का पेट भर नहीं जाता हमारी कुर्बानियों से, या हमारी मांगे मान नहीं लेती। अनशन आखिरी सांस तक जारी रहेगा।
ਹਾਂ, ਦੇਖੋ, ਜਿਵੇਂ ਦੋਵਾਂ ਫੋਰਮਾਂ ਦਾ ਫੈਸਲਾ ਸੀ ਵੀ ਅੱਜ ਤੋਂ ਮਰਨ ਵਰਤ ਤੇ ਬੈਠਾਂਗੇ, ਭਾਵੇਂ ਕੇਂਦਰ ਦੀ ਸ਼ਹਿ ਤੇ ਪੰਜਾਬ ਸਰਕਾਰ ਨੇ ਸਾਡੇ ਪ੍ਰੋਗਰਾਮ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਦੋਵਾਂ ਫੋਰਮਾਂ ਨੇ ਫੈਸਲਾ ਕਰਕੇ ਆਪਣਾ ਪ੍ਰੋਗਰਾਮ ਜਾਰੀ ਰੱਖਿਆ ਵਾ ਔਰ ਇਹ ਉਦੋਂ ਤੱਕ ਮਰਨ ਵਰਤ ਜਾਰੀ ਰੱਖੂਗਾ ਜਦੋਂ ਤੱਕ ਸਰਕਾਰ ਸਾਡੇ ਨਾਲ ਗੱਲਬਾਤ ਕਰਕੇ ਮਸਲਿਆਂ ਦਾ ਹੱਲ ਨਹੀਂ ਕਰ ਲੈਂਦੀ।
ਅੱਛਾ, ਸ਼ੰਭੂ ਤੇ ਤੁਸੀਂ ਹਮੇਸ਼ਾ ਡਟੇ ਰਹੇ, ਇੱਥੇ ਜਗਜੀਤ ਸਿੰਘ ਡੱਲੇਵਾਲ ਨੇ ਮੋਰਚਾ ਸੰਭਾਲਿਆ ਹੋਇਆ ਸੀ। ਹੁਣ ਅਗਲੀ ਤਸਵੀਰ ਕੀ ਰਹੇਗੀ? ਇੱਥੇ ਮੋਰਚਾ ਹੁਣ sarwan singh ਪੰਧੇਰ ਸੰਭਾਲਣਗੇ ਜਾਂ ਪੂਰਾ ਫੋਕਸ ਇੱਥੇ ਮਰਨ ਵਰਤ ਤੇ ਰਹੇਗਾ?
ਨਹੀਂ, ਦੇਖੋ, ਦੋਵੇਂ ਮੋਰਚੇ ਅਸੀਂ ਸੰਭਾਲਾਂਗੇ। ਜਦੋਂ ਖਨੌਰੀ ਤੇ ਲੋੜ ਪਊਗੀ ਖਨੌਰੀ ਤੇ ਆਵਾਂਗੇ, ਜਦੋਂ ਸ਼ੰਭੂ ਤੇ ਲੋੜ ਹੋਊ ਸ਼ੰਭੂ ਤੇ ਜਾਵਾਂਗੇ। ਦੋਵੇਂ ਮੋਰਚੇ ਸਾਂਭਾਂਗੇ। ਬੜੀ ਵੱਡੀ ਲੀਡਰਸ਼ਿਪ ਆ ਸਾਡੇ ਕੋਲੇ, ਕੋਈ ਕਮੀ ਨਹੀਂ ਆਉਣ ਦਿਆਂਗੇ।
ਅੱਛਾ, ਪੈਰਲਲ ਦੋ ਤੁਹਾਡੇ ਪ੍ਰਦਰਸ਼ਨ ਹੋ ਜਾਣਗੇ। ਇੱਕ ਤਾਂ ਮਰਨ ਵਰਤ ਸ਼ੁਰੂ ਹੋ ਗਿਆ, ਜਿਹੜਾ ਕਿ ਵੱਡੀ ਚੁਣੌਤੀ ਹੈ ਇੱਕ, ਕਿਉਂਕਿ ਕਿਸੇ ਦੀ ਸਿੱਧੇ ਤੌਰ ਤੇ ਮਰਨ ਵਰਤ ਦੇ ਮਾਇਨੇ ਹਰ ਕੋਈ ਸਮਝਦਾ। ਦੂਜੇ ਪਾਸੇ ਛੇ ਦਸੰਬਰ ਨੂੰ ਤੁਸੀਂ ਦਿੱਲੀ ਵੱਲ ਵੀ ਕੂਚ ਕਰਨਾ, ਦੋਨੇ ਪ੍ਰੋਗਰਾਮ ਕਿੱਦਾਂ ਪੈਰਲਲ ਸੰਭਾਲੇ ਜਾਣੇ ਆ?
ਦੋਵੇਂ ਸਾਂਭਾਂਗੇ। ਜੇ ਪੰਜਾਬ ਦੇ ਲੋਕ ਆ, ਜੇ ਦੇਸ਼ ਦਾ ਕਿਸਾਨ ਮਜ਼ਦੂਰ ਸਾਡੇ ਨਾਲ ਆ, ਪੰਜਾਬ ਦੇ ਲੋਕ ਸਾਡੇ ਨਾਲ ਆ, ਐਡੀਆਂ ਵੱਡੀਆਂ ਸਾਡੀਆਂ ਮੰਗਾਂ, ਦੋਵੇਂ ਪ੍ਰੋਗਰਾਮ ਅਸੀਂ ਸਾਂਭਾਂਗੇ, ਇਸ ਗੱਲ ਦਾ ਸਾਨੂੰ ਯਕੀਨ ਹੈ।
ਅੱਛਾ, ਛੇ ਦਸੰਬਰ ਵਾਲਾ ਪ੍ਰੋਗਰਾਮ ਇੱਕ ਵਾਰੀ ਦੁਬਾਰਾ ਕਲੀਅਰ ਕਰੋਗੇ ਕਿ ਜਥਿਆਂ ਦੇ ਰੂਪ ਦੇ ਵਿੱਚ ਅੱਗੇ ਜਾਣਾ ਹੈ, ਇਕੱਠੇ ਅੱਗੇ ਵਧਣਾ ਹੈ, ਗੱਡੀਆਂ?
ਰਵਨੀਤ ਸਿੰਘ ਬਿੱਟੂ ਕਿਸਾਨਾਂ ਨੂੰ ਲੈ ਕੇ ਕਹਿ ਰਹੇ ਨੇ, ਕਿਸਾਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਦਾ ਸਟੰਟ ਹੈ, ਆਮ ਆਦਮੀ ਪਾਰਟੀ ਵੱਲੋਂ ਹੀ ਜਿਹੜਾ ਵਾ ਡੱਲੇਵਾਲ ਨੂੰ ਗ੍ਰਿਫਤਾਰ ਕਰਾਇਆ ਗਿਆ ਵਾ।
ਜਿਹੜਾ ਡੱਲੇਵਾਲ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਡੱਲੇਵਾਲ ਜਿਹਦੇ ਇਸ਼ੂ ਦੇ ਉੱਪਰ ਮੇਰੀ ਸੀਐਮ ਸਾਹਿਬ ਨਾਲ ਸਵੇਰ ਦੀ ਕਿਉਂਕਿ ਯਾਤਰਾ ਨਿਕਲੇ, ਕੋਈ ਗੱਲ ਤਾਂ ਨਹੀਂ ਹੋਈ ਹੈਗੀ, ਪਰ ਰਵਨੀਤ ਬਿੱਟੂ ਜੀ ਨੂੰ ਰਵਨੀਤ ਬਿੱਟੂ ਜੀ ਨੂੰ ਤਾਂ ਮੈਂ ਸਮਝਦਾ ਕਿ ਕਿਸਾਨੀ ਬਾਰੇ ਔਰ ਕਿਸਾਨਾਂ ਬਾਰੇ ਕੁਝ ਵੀ ਕਹਿਣ ਦਾ ਹੱਕ ਹੀ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਅਪਸ਼ਬਦ ਉਹ ਕਿਸਾਨ ਤੇ ਕਿਸਾਨੀ ਬਾਰੇ ਬੋਲਦੇ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਸੋ ਕਿਰਪਾ ਕਰਕੇ ਉਹਦਾ ਚੁੱਪ ਦਾ ਦਾਨ ਬਖਸ਼ਣ। ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਜ਼ਖਮਾਂ ਦੇ, ਅੱਲੇ ਜ਼ਖਮਾਂ ਦੇ ਉੱਪਰ ਉਹ ਨਮਕ ਨਾ ਛਿੜਕਣ।
ਪੰਜਾਬ ਪੰਜਾਬ ਦਾ ਸੀਐਮ ਬਣਨ ਦਾ ਸੁਪਨਾ ਵੇਖ ਰਹੇ ਨੇ ਰਵਨੀਤ ਸਿੰਘ ਬਿੱਟੂ, ਪੰਜਾਬ ਦਾ ਸੀਐਮ ਬਣਨ ਦਾ ਸੁਪਨਾ ਵੇਖ ਰਹੇ, ਕਹਿ ਰਹੇ ਕਿ ਮੈਂ ਪੰਜਾਬ ਦਾ ਸੀਐਮ ਬਣਨਾ ਚਾਹੁੰਦਾ ਵਾ।
ਚਲੋ ਹੁਣ ਸੁਪਨੇ ਦੇਖਣ ਆਪਾਂ ਥੋੜਾ ਕਿਸੇ ਨੂੰ ਰੋਕਦੇ ਰੋਕ ਸਕਦੇ ਹਾਂ ਜੀ। ਸੁਪਨੇ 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 ਟੁੱਟ ਵੀ ਬੜੀ ਛੇਤੀ ਜਾਂਦੇ ਹੁੰਦੇ ਨੇ।
ਤਾਂ ਕਿਸਾਨ ਆਪਣੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ, ਉਹਨਾਂ 'ਚ ਪਹਿਲੀ ਮੰਗ ਐਮਐਸਪੀ ਦੀ ਕਾਨੂੰਨੀ ਗਾਰੰਟੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਇਹ ਭੁੱਖ ਹੜਤਾਲ ਜਿਹੜੀ ਹੈ ਜਾਂ ਮਰਨ ਵਰਤ ਸ਼ੁਰੂ ਕੀਤਾ ਹੈ। ਦੂਸਰੀ ਜਿਹੜੀ ਮੰਗ ਹੈ ਉਹ ਹੈ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰਨ ਦੀ, ਜਿਸ ਦੇ ਵਿੱਚ ਫਸਲਾਂ ਦੀ ਕਾਸਟ ਤੋਂ ਉੱਤੇ ਪੰਜਾਹ ਪਰਸੈਂਟ ਇਜ਼ਾਫੇ ਦੇ ਨਾਲ ਕਿਸਾਨਾਂ ਦੇ ਭਾਅ ਫਸਲਾਂ ਦੇ ਤੈਅ ਕਰਨ ਦੀ ਗੱਲ ਕਹੀ ਗਈ ਹੈ। ਤੀਸਰੀ ਮੰਗ ਕਿਸਾਨਾਂ ਅਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈ, ਜਿਸ ਦੀ ਲਗਾਤਾਰ ਕਿਸਾਨ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਨੇ ਕਿ ਜੋ ਕਰਜ਼ੇ ਚੜੇ ਨੇ ਸਰਕਾਰ ਉਹ ਮਾਫ ਕਰੇ। ਉਸ ਤੋਂ ਬਾਅਦ ਅਗਲੀ ਮੰਗ ਜਿਹੜੀ ਹੈਗੀ ਹੈ ਉਹ ਅਠਵੰਜਾ ਸਾਲ ਤੋਂ ਵੱਧ ਉਮਰ ਦੇ ਜਿਹੜੇ ਕਿਸਾਨ ਅਤੇ ਖੇਤ ਮਜ਼ਦੂਰ ਨੇ ਉਹਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਜਿਹੜੀ ਆ ਉਹ ਪੈਨਸ਼ਨ ਦੀ ਮੰਗ ਹੈ ਕਿ ਉਹਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦਿੱਤੀ ਜਾਵੇ। ਉਸ ਤੋਂ ਬਾਅਦ ਅਗਲੀ ਜਿਹੜੀ ਦਿੱਲੀ ਅੰਦੋਲਨ ਦੀਆਂ ਅਧੂਰੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਇਹ ਪੰਜਵੀਂ ਮੰਗ ਹੈ ਕਿ ਦਿੱਲੀ ਅੰਦੋਲਨ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ। ਉਸ ਤੋਂ ਬਾਅਦ ਛੇਵੀਂ ਮੰਗ ਹੈ ਅੰਦੋਲਨ ਦੌਰਾਨ ਕਿਸਾਨਾਂ ਤੇ ਜਿਹੜੇ ਕੇਸ ਦਰਜ ਹੋਏ ਸੀ ਉਹ ਸਾਰੇ ਦੇ ਸਾਰੇ ਕੇਸ ਰੱਦ ਕੀਤੇ ਜਾਣ। ਕਿਸਾਨਾਂ ਦਾ ਕਹਿਣਾ ਹੈ ਕਿ ਉਸ ਵੇਲੇ ਸਰਕਾਰ ਨੇ ਇਹ ਵਾਅਦਾ ਕੀਤਾ ਸੀ। ਉਸ ਤੋਂ ਬਾਅਦ ਜਿਹੜਾ ਸੱਤਵੀਂ ਮੰਗ ਹੈ ਉਹ ਹੈ ਕਿ ਜਿਹੜੇ ਜਾਨ ਗਵਾਉਣ ਵਾਲੇ ਕਿਸਾਨ ਨੇ, ਜੋ ਅੰਦੋਲਨ ਦੇ ਦੌਰਾਨ ਜਿਨ੍ਹਾਂ ਦੀ ਜਾਨ ਗਈ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਕੇਂਦਰ ਵੱਲੋਂ। ਇਹ ਵੀ ਮੰਗ ਉਸ ਦੇ ਵਿੱਚ ਇੱਕ ਸ਼ਾਮਿਲ ਹੈ। ਉਸ ਤੋਂ ਇਲਾਵਾ ਅੱਠਵੀਂ ਮੰਗ ਹੈ ਕਿ ਮ੍ਰਿਤਕ ਕਿਸਾਨਾਂ ਦੇ ਕਿਸੇ ਇੱਕ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਇਹ ਵੀ ਮੰਗ ਜਿਹੜੀ ਹੈ ਇਸ ਦੇ ਵਿੱਚ ਅੱਠਵੀਂ ਮੰਗ ਹੈ। ਨੌਵੀਂ ਮੰਗ ਹੈ ਕਿ ਖੇਤੀ ਸੈਕਟਰ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਰੱਖਿਆ ਜਾਵੇ, ਯਾਨੀ ਜਿਹੜੇ ਹੁਣ ਕਿਸਾਨ ਪਰਾਲੀ ਵਗੈਰਾ ਸਾੜਦੇ ਨੇ ਉਹਨਾਂ ਤੇ ਜੁਰਮਾਨੇ ਲੱਗਦੇ ਨੇ ਜਾਂ ਕੇਸ ਦਰਜ ਹੁੰਦੇ ਨੇ, ਤਾਂ ਕਿਸਾਨਾਂ ਨੂੰ ਕਿਹਾ ਕਹਿ ਰਹੇ ਨੇ ਕਿ ਉਸ ਤੋਂ ਬਾਹਰ ਰੱਖਿਆ ਜਾਵੇ। ਦਸਵੀਂ ਮੰਗ ਜਿਹੜੀ ਹੈ ਉਹ ਹੈ ਮਨਰੇਗਾ ਦੇ ਤਹਿਤ ਹਰ ਸਾਲ ਦੋ ਸੌ ਦਿਨ ਰੋਜ਼ਗਾਰ ਯਕੀਨੀ ਬਣਾਇਆ ਜਾਵੇ ਮਨਰੇਗਾ ਸਕੀਮ ਦੇ ਤਹਿਤ। ਗਿਆਰ੍ਹਵੀਂ ਮੰਗ ਹੈ ਕਿ ਮਨਰੇਗਾ ਦੇ ਵਿੱਚ ਖੇਤੀ ਨੂੰ ਵੀ ਸ਼ਾਮਿਲ ਕੀਤਾ ਜਾਵੇ, ਯਾਨੀ ਜਿਹੜੇ ਖੇਤੀਬਾੜੀ ਦੇ ਕੰਮਕਾਰ ਨੇ ਉਹਨਾਂ ਨੂੰ ਵੀ ਮਨਰੇਗਾ ਸ਼ਾਮਿਲ ਕੀਤਾ ਜਾਵੇ। ਔਰ ਜਿਹੜੀ ਆਖਰੀ ਮੰਗ ਹੈ ਬਾਰ੍ਹਵੀਂ ਬਾਰ੍ਹਵੀਂ ਮੰਗ ਹੈ ਕਿ ਜਿਹੜੇ ਨਕਲੀ ਬੀਜ ਤੇ ਖਾਦਾਂ ਬਣਾਉਣ ਵਾਲੇ ਨੇ ਉਹਨਾਂ ਤੇ ਸਰਕਾਰ ਸਖਤ ਐਕਸ਼ਨ ਲਵੇ, ਸਖਤ ਕਾਰਵਾਈ ਕਰੇ। ਸੋ ਇਹ ਬਾਰਾਂ ਮੰਗਾਂ ਨੇ ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਗਿਆ।
ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਚੰਡੀਗੜ੍ਹ ਦੇ ਇੱਕ ਕਲੱਬ ਦੇ ਬਾਹਰ, ਦੋ ਕਲੱਬਾਂ ਦੇ ਬਾਹਰ ਧਮਾਕਾ ਹੋਇਆ ਔਰ ਇਸ ਧਮਾਕੇ ਦੀ ਜ਼ਿੰਮੇਵਾਰੀ ਗੈਂਗਸਟਰ ਗੋਲਡੀ ਬਰਾੜ ਨੇ ਲਈ ਹੈ। ਇਹ ਰੈਪਰ ਬਾਦਸ਼ਾਹ ਦਾ ਇੱਕ ਕਲੱਬ ਹੈ ਇਹਨਾਂ ਦੋਨਾਂ ਚੋਂ ਔਰ ਗੋਲਡੀ ਬਰਾੜ ਵੱਲੋਂ ਇੱਕ ਸੋਸ਼ਲ ਮੀਡੀਆ ਪੋਸਟ ਜੋ ਗੋਲਡੀ ਬਰਾੜ ਦੇ ਨਾਮ ਹੇਠ ਜਿਹੜੀ ਹੈ ਉਹ ਵਾਇਰਲ ਹੋਈ ਹੈ। ਹਾਲਾਂਕਿ ਉਸ ਪੋਸਟ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਉਸ ਪੋਸਟ ਦੇ ਵਿੱਚ ਇਹ ਗੱਲ ਲਿਖੀ ਗਈ ਹੈ, ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਦੋ ਕਲੱਬਾਂ ਦੇ ਬਾਹਰ ਜਿਹੜਾ ਧਮਾਕਾ ਹੋਇਆ ਸੀ ਉਸ ਦਾ ਮਕਸਦ ਸੀ ਪ੍ਰੋਟੈਕਸ਼ਨ ਮਨੀ ਔਰ ਗੋਲਡੀ ਬਰਾੜ ਵੱਲੋਂ ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਸੀਂ ਪ੍ਰੋਟੈਕਸ਼ਨ ਮਨੀ ਚਾਹ ਰਹੇ ਸੀ, ਪਰ ਸਾਡੀ ਕਾਲ ਦੀ ਰਿੰਗ ਇਹ ਲੋਕ ਸੁਣ ਨਹੀਂ ਰਹੇ ਸੀ, ਇਸ ਕਰਕੇ ਕੰਨ ਖੋਲ੍ਹਣ ਦੇ ਲਈ ਅਸੀਂ ਧਮਾਕਾ ਕੀਤਾ ਹੈ। ਹਾਲਾਂਕਿ ਇਹ ਪੋਸਟ ਜਿਹੜੀ ਹੈ ਬਾਅਦ ਦੇ ਵਿੱਚ ਅਕਸਰ ਇੱਕ ਮੋਡਸ ਆਪਰੈਂਡੀ ਹੁੰਦਾ ਹੈ ਕਿ ਇਸ ਤਰੀਕੇ ਦੀ ਪੋਸਟ ਉਸ ਦਾ ਸਕਰੀਨਸ਼ਾਟ ਲੈ ਕੇ ਵਾਇਰਲ ਕਰ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ ਦਾ ਕੋਈ ਲਿੰਕ ਨਹੀਂ ਮਿਲਦਾ, ਐਸੀਆਂ ਪੋਸਟਾਂ ਨੂੰ ਡਿਲੀਟ ਕਰ ਦਿੱਤਾ ਜਾਂਦਾ ਹੈ। ਇਸ ਕਰਕੇ ਇਹਨਾਂ ਪੋਸਟਾਂ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਇਸ ਪੋਸਟ ਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਵਿੱਚ ਦੋਨੇ ਧਮਾਕੇ ਹੋਏ ਨੇ ਉਸ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਗਰੁੱਪ ਵੱਲੋਂ ਲਈ ਗਈ ਹੈ। ਹਮਲਾਵਰਾਂ ਨੇ ਸਿਟੀ ਦੇ ਦੋ ਕਲੱਬਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਅਚਾਨਕ ਹੋਏ ਇਸ ਧਮਾਕੇ 'ਚ ਕਲੱਬਾਂ 'ਚ ਕੰਮ ਕਰਨ ਵਾਲੇ ਕਰਮਚਾਰੀਆਂ 'ਚ ਦਹਿਸ਼ਤ ਫੈਲ ਗਈ ਤੇ ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਿਆ ਤਾਂ ਬਲਾਸਟ ਦੀ ਵਜ੍ਹਾ ਨਾਲ ਕਲੱਬ ਦੇ ਸ਼ੀਸ਼ੇ ਟੁੱਟ ਕੇ ਚਕਨਾਚੂਰ ਹੋ ਚੁੱਕੇ ਸੀ।
हाँ, दो लड़के थे सर, बाइक पर आए थे। उन्होंने पहला धमाका किया तो उनको कुछ नहीं दिखा, मगर उन्होंने दूसरे धमाके में जो देखा तो बाइक उन्होंने वहाँ रोकी, बाइक स्टार्ट थी, लड़का एक उतर के आता है और एक हिट मारता डायरेक्ट।
ठीक है। ओके।
हाँ जी, हिट मार के सीधा मतलब कि उसको गार्ड को बोल के जाता है, भाई तू क्या कर लेगा मेरा, और वो भाग जाते हैं।
अच्छा।
ਧਮਾਕਾ ਹੋਇਆ ਤਾਂ ਪੁਲਿਸ ਤੇ ਸੀਐਫਐਸਐਲ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਪੁਲਿਸ ਦਾ ਮੰਨਣਾ ਹੈ ਕਿ ਉੱਥੇ ਦੇਸੀ ਬੰਬ ਸੁੱਟੇ ਗਏ ਸੀ।
प्री ਮੈਚੁਰ ਸਟੇਜ ਹੈ। We are we have just lodged the F I R. अभी प्री ਮੈਚੁਰ ਹੀ ਹੈ।
Any suspects which have been seen?
कुछ भी अभी हम कह नहीं सकते एट this stage.
ਦੱਸ ਦਈਏ ਕਿ ਜਿਸ ਇਲਾਕੇ 'ਚ ਧਮਾਕੇ ਹੋਏ ਉਹ ਚੰਡੀਗੜ੍ਹ ਦਾ ਪੌਸ਼ ਏਰੀਆ ਹੈ ਤੇ ਨਾਲ ਹੀ ਉੱਥੇ ਕਈ ਕੇਂਦਰੀ ਸੰਸਥਾਨ ਵੀ ਨੇ। ਤੇ ਚੰਡੀਗੜ੍ਹ ਦੇ ਜਿਨ੍ਹਾਂ ਦੋ ਕਲੱਬਾਂ 'ਚ ਧਮਾਕੇ ਹੋਏ ਨੇ ਉਹਨਾਂ 'ਚੋਂ ਇੱਕ ਕਲੱਬ ਰੈਪਰ ਬਾਦਸ਼ਾਹ ਦਾ। ਦਰਅਸਲ ਹਮਲਾਵਰਾਂ ਨੇ ਸੇਵਿਲੇ ਬਾਰ ਐਂਡ ਲਾਊਂਜ ਤੇ ਡਿਊਰਾ ਕਲੱਬ ਦੇ ਬਾਹਰ ਬੰਬ ਸਿੱਟੇ ਸੀ, ਜਿਨ੍ਹਾਂ ਵਿੱਚੋਂ ਸੇਵਿਲੇ ਬਾਰ ਐਂਡ ਲਾਊਂਜ 'ਚ ਰੈਪਰ ਬਾਦਸ਼ਾਹ ਦੀ ਵੀ ਪਾਰਟਨਰਸ਼ਿਪ ਹੈ, ਜਿਸ ਨੂੰ ਵੀ ਹਮਲਾਵਰਾਂ ਨੇ ਨਿਸ਼ਾਨਾ ਬਣਾਇਆ।
ਦੋ ਕਲੱਬ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਹ ਦੋ ਕਲੱਬ ਨੇ, ਇੱਕ ਛੱਬੀ ਸੈਕਟਰ ਦਾ ਸਿਵਲੇ ਕਲੱਬ। ਦੱਸ ਦਈਏ ਤੁਹਾਨੂੰ ਕਿ ਇਹ ਨਾਮੀ ਸਿੰਗਰ ਬਾਦਸ਼ਾਹ ਦਾ ਕਲੱਬ ਹੈ। ਇਹਦੇ ਵਿੱਚ ਪਾਰਟਨਰ ਨੇ, ਜਿਹੜੇ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ।
ਸ਼ੱਕ ਜਤਾਇਆ ਜਾ ਰਿਹਾ ਹੈ ਕਿ ਹਮਲਾਵਰਾਂ ਨੇ ਡਰਾਉਣ ਦੇ ਲਈ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਪਰ ਕਲੱਬ ਮਾਲਕਾਂ ਵੱਲੋਂ ਰੰਗਦਾਰੀ ਵਰਗੀ ਕੋਈ ਵੀ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ।
ਦੂਜਾ ਜਿਹੜਾ ਕਲੱਬ ਹੈ, ਇਹਨਾਂ ਇਹ ਵੀ ਪਾਰਟਨਰਸ਼ਿਪ ਨੇ, ਕਈ ਪਾਰਟਨਰਸ ਨੇ। ਇਹਨਾਂ ਨੂੰ ਲੈ ਕੇ ਕੋਈ ਪਿਛਲੇ ਦਿਨਾਂ ਕੋਈ ਕਾਲ ਆਈ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਫਿਰੌਤੀ ਦੀ ਕਾਲ ਜਾਂ ਕਿਸੇ ਤਰ੍ਹਾਂ ਦੀ ਕੋਈ ਐਕਸਟੋਰਸ਼ਨ ਕਾਲ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਪੁਆਇੰਟ ਟੂ ਪੁਆਇੰਟ ਕੰਮ ਕਰ ਰਹੀ ਹੈ।
ਦੱਸ ਦਈਏ ਕਿ ਅਟੈਕ ਕੀਤੇ ਗਏ ਦੋਨੋਂ ਕਲੱਬਾਂ ਦੇ ਵਿੱਚ ਕਰੀਬ ਤੀਹ ਮੀਟਰ ਦੀ ਦੂਰੀ ਹੈ। ਉਧਰ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਦੇ ਨੇੜੇ ਪੁਲਿਸ ਤੇ ਸਨੈਚਰ ਦੇ ਵਿਚਕਾਰ ਐਨਕਾਊਂਟਰ ਹੋ ਗਿਆ। ਦਰਅਸਲ ਪੁਲਿਸ ਸਨੈਚਰ ਨੂੰ ਵਿਦੇਸ਼ੀ ਮਹਿਲਾ ਤੋਂ ਲੁੱਟੇ ਗਏ ਸਮਾਨ ਦੀ ਰਿਕਵਰੀ ਦੇ ਲਈ ਮੌਕੇ ਤੇ ਲੈ ਕੇ ਗਈ ਸੀ, ਪਰ ਇਸ ਦੌਰਾਨ ਆਰੋਪੀ ਸੂਰਜ ਮੰਡੀ ਨੇ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਪੁਲਿਸ ਕਰਮੀ ਦੀ ਵੀ ਗੰਨ ਖੋਹਣ ਦੀ ਕੋਸ਼ਿਸ਼ ਕਰਨ ਲੱਗਿਆ, ਜਿਸ ਦੀ ਜਵਾਬੀ ਕਾਰਵਾਈ 'ਚ ਪੁਲਿਸ ਨੇ ਫਾਇਰਿੰਗ ਕੀਤੀ, ਜਿਸ ਵਿੱਚ ਸਨੈਚਰ ਦੀ ਲੱਤ 'ਚ ਗੋਲੀ ਵੱਜਣ ਦੀ ਵਜ੍ਹਾ ਨਾਲ ਉਹ ਜ਼ਖਮੀ ਹੋ ਗਿਆ।
ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ, ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸੌਲਟ, ਉਹਨੂੰ ਹੱਥ ਪਾ ਲਿਆ ਤੇ ਵੀ ਤਾਂ ਕਿ ਮੈਂ ਇਹਨਾਂ ਦਾ ਨੁਕਸਾਨ ਕਰਦਾ ਖੋਹ ਕੇ। ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓ ਇਸ ਕੇਸ ਦਾ, ਸਿਵਲ ਲਾਈਨ ਦਾ ਏਐਸਆਈ, ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕਿ ਇਹਦੇ ਪੈਰ ਦੇ ਵਿੱਚ ਲੱਗਿਆ। ਸਾਰੀ ਬਰਾਮਦਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮੁਲਜ਼ਮ ਹੈ, ਜਿਹੜਾ ਮਜੀਠਾ ਰੋਡ ਵਾਰਦਾਤ 'ਚ ਹੈ, ਉਹ ਵੀ ਅਸੀਂ ਨਾਮਜ਼ਦ ਕਰ ਲਿਆ, ਜਲਦੀ ਉਹ ਵੀ ਫੜਿਆ ਜਾਏਗਾ।
ਆਰੋਪ ਨੇ ਕਿ ਸਨੈਚਰ ਨੇ ਈ ਰਿਕਸ਼ਾ ਤੇ ਸਵਾਰ ਇੱਕ ਐਨਆਰਆਈ ਮਹਿਲਾ ਤੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੀ ਸ਼ਿਕਾਇਤ ਤੇ ਪੁਲਿਸ ਨੇ ਕਾਰਵਾਈ ਕੀਤੀ।
लड़के ने हमारा बैग स्नैच कर लिया। वो रिक्शा वाला ने उसका पीछा किया, लेकिन वो बाइक वाला मिला नहीं। अमृतसर पुलिस ने हमारी बहुत मदद की। चौबीस घंटे में सभी ने हमारा वस्तु मिल गई।
ਫਿਲਹਾਲ ਪੁਲਿਸ ਨੇ ਐਨਆਰਆਈ ਮਹਿਲਾ ਤੋਂ ਲੁੱਟੇ ਸਮਾਨ ਦੀ ਰਿਕਵਰੀ ਕਰ ਲਈ ਹੈ। ਉੱਥੇ ਹੀ ਜ਼ਖਮੀ ਸਨੈਚਰ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਧਰ ਮੋਗਾ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਇੱਕ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਆਰੋਪੀ ਚਮਕੌਰ ਸਿੰਘ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਮੋਗਾ 'ਚ ਕਿਰਾਏ ਦੇ ਮਕਾਨ 'ਚ ਰਹਿੰਦਾ ਸੀ। ਪੁਲਿਸ ਨੂੰ ਇਸ ਦੇ ਬਾਰੇ 'ਚ ਖਬਰ ਸੀ ਇਹ ਮੋਗਾ 'ਚ ਹੈਰੋਇਨ ਸਪਲਾਈ ਕਰਨ ਵਾਲਾ ਹੈ।
ਮੋਗਾ ਪੁਲਿਸ ਦੇ ਸੀਏ ਸਟਾਫ ਵੱਲੋਂ ਇੱਕ ਕਿਲੋ ਇੱਕ ਕਿਲੋਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਗਈ ਹੈ। ਇਹ ਅਲੱਗ ਮੋਗਾ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਮੋਗਾ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕਿਰਾਏ ਤੇ ਮਕਾਨ ਲੈ ਕੇ ਰਹਿ ਰਿਹਾ ਸੀ ਤੇ ਇੱਥੇ ਹੀ ਵੇਚ ਰਿਹਾ ਸੀ।
ਪੁਲਿਸ ਦੇ ਮੁਤਾਬਕ ਚਮਕੌਰ ਸਿੰਘ ਨੂੰ ਮੰਡੀ ਗੋਬਿੰਦਗੜ੍ਹ ਦੇ ਕੋਲੋਂ ਹਾਈਵੇ ਤੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਜਦੋਂ ਇਸ ਦੀ ਗੱਡੀ ਦੀ ਤਲਾਸ਼ੀ ਲਈ ਤਾਂ ਕਾਰ ਦੇ ਗੇਅਰ ਦੇ ਕੋਲ ਰੱਖੀ ਹੋਈ ਹੈਰੋਇਨ ਮਿਲੀ।
ਗੋਬਿੰਦਗੜ੍ਹ ਮੇਨ ਰੋਡ ਦੇ ਉੱਤੇ ਔਰ ਇਹਦੀ ਕਾਰ ਦੇ ਗੇਅਰ ਦੇ ਕੋਲੋਂ ਇੱਕ ਕਿਲੋ ਹੈਰੋਇਨ ਹੀਰੋਇਨ ਬਰਾਮਦ ਕੀਤੀ ਗਈ। ਇਹਦੇ ਤੇ ਜੀ ਫਿਰੋਜ਼ਪੁਰ ਦੋ ਆਲਰੇਡੀ ਐਨਡੀਪੀਐਸ ਦੇ ਅਧੀਨ ਮਾਮਲੇ ਦਰਜ ਨੇ ਇਹਦੇ ਤੇ ਫਿਰੋਜ਼ਪੁਰ।
ਚਮਕੌਰ ਸਿੰਘ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਹੁਣ ਪੁਲਿਸ ਇਹ ਪਤਾ ਲਾਉਣ 'ਚ ਲੱਗੀ ਹੈ ਕਿ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ।
ਤੇ ਗੱਲ ਆਮ ਆਦਮੀ ਪਾਰਟੀ ਦੀ ਸ਼ੁਕਰਾਨਾ ਯਾਤਰਾ ਦੀ, ਜਿਹੜੀ ਅੱਜ ਜਲੰਧਰ ਪਹੁੰਚੀ ਹੈ। ਪਟਿਆਲਾ ਤੋਂ ਆਮ ਆਦਮੀ ਪਾਰਟੀ ਦੀ ਇਹ ਸ਼ੁਕਰਾਨਾ ਯਾਤਰਾ ਸ਼ੁਰੂ ਹੋਈ ਸੀ। ਆਪ ਦੇ ਨਵੇਂ ਚੁਣੇ ਗਏ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਜਿਹੜੇ ਐਕਟਿੰਗ ਪ੍ਰੈਜ਼ੀਡੈਂਟ ਨੇ ਸ਼ੈਰੀ ਕਲਸੀ, ਉਹ ਇਸ